ਚੱਲ ਰਿਹਾ, ਉਹਦੇ ਸੰਬੰਧ ਦੇ ਵਿੱਚ ਕੁਝ ਪਰਚੇ ਵੀ ਹੋਏ ਨੇ।
ਦੇਖੋ, ਗੱਲ ਇਹ ਆ, ਇਸ ਵੇਲੇ ਕਰੀਬ 5000 ਟਰੱਕ ਡੇਲੀ ਨਿਕਲ ਰਿਹਾ ਰਾਅ ਮਟੀਰੀਅਲ ਦਾ ਅਨੰਦਪੁਰ ਹਲਕੇ ਚੋਂ। ਉਹਦੇ ਪਰ ਗੁੰਡਿਆਂ ਨੇ ਪਰਚੀ ਲਾਤੀ। ਉਹ ਕ੍ਰੈਸ਼ਰ ਵਾਲਿਆਂ ਨੂੰ ਵੀ ਲੁੱਟਦੇ, ਇਲਾਕੇ ਦੇ ਲੋਕਾਂ ਨੂੰ ਵੀ ਲੁੱਟਦੇ। ਔਰ ਜਿਹੜੀ ਦਿਨ ਨੂੰ ਮਾਈਨਿੰਗ ਹੁੰਦੀ ਹੈ, ਉਹਦੇ 2 ਰੁਪਏ ਲੈਂਦੇ ਆ, ਜਿਹੜੀ ਰਾਤ ਨੂੰ ਹੁੰਦੀ ਹੈ, ਉਹਦੇ 4 ਰੁਪਏ ਲੈਂਦੇ ਆ ਫੁੱਟ ਦੇ। ਇਹ ਕਰੀਬ 60-70 ਤੋਂ ਲੈ ਕੇ 80-90 ਲੱਖ ਰੁਪਏ ਤੱਕ ਡੇਲੀ ਇਕੱਠਾ ਹੋ ਰਿਹਾ। ਸਾਨੂੰ ਇਸ ਗੱਲ ਦਾ ਗਿਲਾ ਹੈ। ਅਸੀਂ ਕਹਿੰਦੇ ਜਾਇਜ਼ ਮਾਈਨਿੰਗ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਇਲਾਕੇ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਅੱਜ ਦੁਖੀ ਹੈ। ਔਰ ਕੁਝ ਲੋਕਾਂ ਨੇ ਜਿਨ੍ਹਾਂ ਨੇ ਨਜਾਇਜ਼ ਮਾਈਨਿੰਗ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਪਰਸੋਂ ਇੱਕ ਝੂਠਾ 307 ਦਾ ਪਰਚਾ ਦੇ ਦਿੱਤਾ ਤਾਂ ਕਿ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ। ਇੱਥੇ ਅੱਜ ਅਸੀਂ ਸੰਕੇਤਕ ਧਰਨਾ ਦਿੱਤਾ, ਐਡਮਿਨਿਸਟ੍ਰੇਸ਼ਨ ਨੂੰ ਦੱਸਿਆ ਔਰ ਅਸੀਂ ਚਾਹੁੰਦੇ ਹਾਂ ਵੀ ਇਹ ਗੱਲ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚੇ ਔਰ ਮੁੱਖ ਮੰਤਰੀ ਜੀ ਇਹਦੇ 'ਚ ਦਖਲ ਦੇ ਕੇ ਇਹ ਜਿਹੜੀ ਲੁੱਟ ਖੋਹ ਹੈ, ਇਹਨੂੰ ਬੰਦ ਕਰਵਾਉਣ।
ਸਰਕਾਰ ਦੇ ਵਿੱਚ ਖਾਸ ਤੌਰ ਤੇ ਤੁਸੀਂ ਜ਼ਿਕਰ ਵੀ ਕੀਤਾ ਹੈ, ਮੰਤਰੀ ਜਿਹੜੇ ਸਥਾਨਕ ਨੇ ਉਹ ਜ਼ਿੰਮੇਵਾਰ ਨੇ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਜਿਹੜਾ ਪੈਸਾ ਤੁਸੀਂ 1 ਕਰੋੜ ਦੀ ਗੱਲ ਕਰ ਰਹੇ ਹੋ ਤਕਰੀਬਨ, ਕਿਹਦੀ ਜੇਬ ਦੇ ਵਿੱਚ?
ਮੇਰਾ ਇਹ ਇਲਜ਼ਾਮ ਹੈ ਕਿ ਲੋਕਲ ਮੰਤਰੀ ਦੀ ਸ਼ਹਿ ਤੋਂ ਬਿਨਾਂ ਗੁੰਡਾ ਪਰਚੀ ਨਹੀਂ ਲੱਗੀ ਵੀ। ਇਹ ਜਿਹੜੀ ਗੁੰਡਾ ਪਰਚੀ ਹੈ, ਇਹ ਲੋਕਲ ਮੰਤਰੀ ਦੇ ਬੰਦੇ ਹੈ। ਲੋਕਲ ਮੰਤਰੀ ਦਾ ਚਾਚਾ ਇਨਵੋਲਵ ਹੈ, ਲੋਕਲ ਮੰਤਰੀ ਦੇ ਚਾਚੇ ਦਾ ਸਾਢੂ ਇਨਵੋਲਵ ਹੈ, ਲੋਕਲ ਮੰਤਰੀ ਦਾ ਆਪਣਾ ਪਰਿਵਾਰ ਇਨਵੋਲਵ ਹੈ ਔਰ ਬਾਹਰ ਦੇ ਲੋਕ ਬਹੁਤ ਘੱਟ ਇਨਵੋਲਵ ਹੈ, ਨਾਮ ਮਾਤਰ ਹੈ। ਅਸਲ ਜਿਹੜਾ ਲੋਕਲ ਮੰਤਰੀ ਹੈ, ਉਹਦਾ ਆਪਣਾ ਪਰਿਵਾਰ ਇਸ ਗੱਲ ਦੇ ਵਿੱਚ।
ਜਿਨ੍ਹਾਂ ਤੇ ਪਰਚੇ ਹੋਏ ਨੇ ਉਹ ਕਾਂਗਰਸ ਪਾਰਟੀ ਦੇ?
ਉਹ ਕਾਂਗਰਸ ਪਾਰਟੀ ਦਾ ਸਾਡਾ ਬਲਾਕ ਅਨੰਦਪੁਰ ਦਾ ਪ੍ਰਧਾਨ ਹੈ ਔਰ ਉਹ ਕਾਂਗਰਸੀ ਵਰਕਰ ਹੈ। ਉਹ ਰਾਤ ਨੂੰ ਮਾਈਨਿੰਗ ਰੋਕਣ ਗਏ, ਉਹ ਆਪਣੇ ਪਿੰਡ ਦੀਆਂ ਜ਼ਮੀਨਾਂ ਦੇਖਣ ਗਏ ਜਿੱਥੇ ਰਾਤ ਨੂੰ ਜ਼ਬਰਦਸਤੀ ਮਾਈਨਿੰਗ ਕੀਤੀ ਜਾਂਦੀ ਹੈ। ਉੱਥੇ ਨਾਲੇ ਘੇਰ ਕੇ ਕੁੱਟੇ ਗੁੰਡਿਆਂ ਨੇ, ਨਾਲੇ ਸਵੇਰੇ ਪੁਲਿਸ ਨਾਲ ਦਬਾਅ ਪਾ ਕੇ 307 ਦਾ ਪਰਚਾ ਕਰਾ ਦਿੱਤਾ। ਤੁਸੀਂ ਇਨਕੁਆਇਰੀ ਕਰ ਲਓ, ਤੁਸੀਂ ਪ੍ਰੈਸ ਵਾਲੇ ਆ, ਕਿਆ ਗੋਲੀ ਚੱਲੀ ਉੱਥੇ? ਮੈਂ ਇਹ ਕਹਿੰਦਾ, ਅਨੰਦਪੁਰ ਦੇ ਇਤਿਹਾਸ 'ਚ ਕਦੇ ਗੋਲੀ ਚੱਲਣ ਦਾ ਝੂਠਾ ਪਰਚਾ ਨਹੀਂ ਹੋਇਆ। ਇਹ ਪਹਿਲਾ ਪਰਚਾ ਹੈ ਜਿਹੜਾ ਅਨੰਦਪੁਰ ਸਾਹਿਬ 'ਚ ਗੋਲੀ ਚੱਲਣ ਦਾ ਝੂਠਾ ਦਰਜ ਹੋਇਆ। ਅੱਜ ਤੱਕ ਐਸਾ ਕਿਸੇ ਨੇ ਵੀ ਨਹੀਂ ਕੀਤਾ।
ਅੱਗੇ ਕੀ ਕਿਸ ਤਰੀਕੇ ਦਾ ਪ੍ਰੋਟੈਸਟ ਕਰੋਗੇ ਹਾਈ ਲੈਵਲ?
ਅਸੀਂ ਕਰਾਂਗੇ ਇਹਨੂੰ, ਅਸੀਂ ਇਹਨੂੰ ਕਰਾਂਗੇ ਹਰ ਤਰੀਕੇ ਨਾਲ, ਕਾਨੂੰਨੀ ਲੜਾਈ ਵੀ ਲੜਾਂਗੇ, ਲੋਕ ਕਚਹਿਰੀ 'ਚ ਵੀ ਲੜਾਂਗੇ।
ਠੀਕ ਹੈ।
ਦੇਖੀ, ਦੇਖੀ, ਧਿਆਨ ਨਾਲ। ਇੱਧਰ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਅੱਗੋਂ ਦੀ ਆ ਜਾਓ। ਫੰਕਸ਼ਨ ਕਿੱਦਾਂ?
ਬੰਦ ਕਰ ਦੇ।
ਇੱਧਰ ਨੂੰ ਆਓ।
ਚਲੋ।
ਹਾਂ, ਸਤਿ ਸ਼੍ਰੀ ਅਕਾਲ।
ਓਕੇ, ਓਕੇ।
ਇੱਧਰ ਆਉਣਾ, ਇੱਧਰ ਆ, ਇੱਧਰ ਦੀ ਆ ਜਾਓ।
ਹੈਲੋ ਭਾਜੀ, ਕੀ ਹਾਲ ਹੈ ਜੀ?
ਹੋਰ ਘਰ ਪਰਿਵਾਰ ਕੀ ਕਰਨਾ ਜੀ?
ਠੀਕ ਹੈ ਬਸ।
ਬਿਮਲ ਦੀ ਸਿਹਤ ਠੀਕ ਨਹੀਂ ਸੀ ਥੋੜੀ ਜਿਹੀ।
ਅਸੀਂ ਜਿੱਦਾਂ ਮਿਲਣਾ ਹੁੰਦਾ।
ਕੀ ਹਾਲ ਹੈ?
ਅੱਛਾ ਜੀ।
ਤੇ ਜਨਾਬ।